ਚਲਿਏ, ਰੈਡੀ, ਐਕਸ਼ਨ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਇੱਕ ਇਹੋ ਜਿਹੇ ਬੰਦੇ ਨਾਲ ਮਿਲਾਵਾਂਗੇ ਜਿਹਦੀ ਤੁਹਾਨੂੰ ਫੋਟੋ ਤਾਂ ਤੁਸੀਂ ਨੇ ਉੱਪਰ ਦੇਖ ਹੀ ਲਈ, ਪਰ ਤੁਹਾਨੂੰ ਆਵਾਜ਼ ਤੋਂ ਹੀ ਬੜਾ ਪਛਾਣਦੇ ਨੇ ਜੀ ਲੋਕ। ਤਾਂ ਅਸਲ ਤੁਹਾਡੀ ਮਸ਼ਹੂਰ ਆਵਾਜ਼ ਹੀ ਹੈ ਮੇਨ।
ਬਹੁਤ ਇਕੱਠ ਬਹੁਤ ਕਰੀ ਪਿਓ। ਸਤਿ ਅਕਾਲ ਜੀ, ਸਤਿ ਸ੍ਰੀ ਅਕਾਲ।
ਇਕੱਠ ਤਾਂ ਫਿਰ ਸਾਡਾ ਹੈ ਜੀ। ਹਾਂ, ਇਹ ਕੰਪਨੀ ਦਾ ਬਹੁਤ ਵੱਡਾ ਪ੍ਰੋਗਰਾਮ ਹੈ ਜੀ, ਤੁਹਾਨੂੰ ਪਹਿਲਾਂ ਅਸੀਂ ਦੱਸ ਦਈਏ। ਇਹਦੇ ਵਿੱਚ ਤੁਹਾਨੂੰ ਅਸੀਂ ਸਵਾਲ ਕਰਾਂਗੇ ਅੱਜ।
ਅੱਛਾ, ਇਹ ਕੋਈ ਫਿਰ ਕੰਪਨੀ ਆ?
ਨਾ, ਫੀਡ ਕੰਪਨੀ ਨਹੀਂ, ਇਹ ਵੱਡੀ ਕੰਪਨੀ ਆ, ਵੱਡੇ ਮਤਲਬ ਕਿ ਲੋਕ ਇਹ 'ਚ ਪੈਸਾ ਲਾਉਂਦੇ ਨੇ।
ਹਾਂ,
ਅਸੀਂ ਤੁਹਾਨੂੰ ਸਵਾਲ ਕਰਾਂਗੇ, ਤੁਹਾਨੂੰ ਇੱਕ ਸਵਾਲ ਅਸੀਂ ਪੰਜ ਸੌ ਰੁਪਈਆ ਦੇਵਾਂਗੇ ਜੀ।
ਨਾ ਭਾਈ, ਪੈਸੇ ਲੈ ਕੇ ਭੱਜ ਜਾਂਦੀ ਆ ਕੰਪਨੀਆਂ ਤਾਂ ਫਿਰ।
ਇਹ ਤਾਂ ਅਸੀਂ ਦੇਵਾਂਗੇ ਜੀ ਤੁਹਾਨੂੰ, ਤੁਸੀਂ ਤਾਂ ਸਵਾਲਾਂ ਦੇ ਜਵਾਬ ਦੇਣੇ ਆ।
ਨਾ ਨਾ, ਕੱਲ ਕੰਪਨੀ ਭੱਜ ਗਈ, ਮੇਰਾ ਬਾਈ ਸੌ ਰੁਪਇਆ ਲੱਗਿਆ ਹੋਇਆ ਸੀ ਉਹ 'ਚ ਬੇਈਮਾਨ।
ਤੁਹਾਨੂੰ ਦੇਖੋ ਕੰਪਨੀ ਦੇ ਸਵਾਲ, ਉਹ ਤਾਂ ਉਹ ਤਾਂ ਹੋਰ ਜਗਾੜ ਤੀਗੇ ਜੀ।
ਹਾਂ,
ਇਹ ਤੁਹਾਨੂੰ ਅਸੀਂ ਸਵਾਲ ਕਰਾਂਗੇ, ਤੁਹਾਨੂੰ ਤੁਹਾਡੇ ਜੇ ਜੋ ਤੁਹਾਡੀ ਜ਼ਿੰਦਗੀ ਹੈ ਨਿੱਜੀ, ਕੰਪਨੀ ਵੱਲੋਂ ਸਵਾਲ ਬਣ ਕੇ ਆਏ ਨੇ, ਤੁਹਾਨੂੰ ਅਸੀਂ ਸਵਾਲ ਕਰਾਂਗੇ, ਤੁਸੀਂ ਉਹ ਸਵਾਲਾਂ ਦੇ ਜਵਾਬ ਦੇਣੇ ਨੇ ਸਿਰਫ।
ਅੱਛਾ, ਹੂੰ, ਫਿਰ ਉਹਦਾ ਮੈਨੂੰ ਕੀ ਮਿਲੂ ਜੇ ਜਵਾਬ ਦੇ ਲਈ?
ਤੁਹਾਨੂੰ ਅਸੀਂ ਇੱਕ ਸਵਾਲ ਦਾ ਤੁਸੀਂ ਸਹੀ ਜਵਾਬ ਦਿੰਦੇ, ਅਸੀਂ ਤੁਹਾਨੂੰ ਪੰਜ ਸੌ ਰੁਪਈਆ ਦੇਵਾਂਗੇ।
ਅੱਛਾ, ਪੰਜ ਸੌ ਰੁਪਇਆ ਹੈ ਤਾਂ ਸੌ ਸਵਾਲ ਪੁੱਛ ਲੈ ਮੈਂ।
ਹਾਂ, ਇਹ ਤਾਂ ਮੈਂ ਤੁਹਾਨੂੰ ਟੈਲੀਫੋਨ ਤੇ ਦੱਸਤਾ ਸੀਗਾ ਜੀ ਪਹਿਲੀ।
ਹਾਂ
ਫਿਰ ਆਪਾਂ ਸ਼ੁਰੂ ਕਰੀਏ ਜੀ।
ਹਾਂ, ਕਰੋ।
ਪਹਿਲਾਂ ਤਾਂ ਆਪਾਂ ਤੁਹਾਡਾ ਪੱਕਾ ਨਾਮ ਦੱਸ ਦਈਏ, ਤੁਹਾਡਾ ਕੀ ਨਾਮ ਹੈ, ਸਾਰੇ ਲੋਕਾਂ ਨੂੰ ਪਤਾ ਲੱਗ ਜੇ।
ਨੌ ਤਾਂ ਮੇਰਾ ਬੰਤ ਹੈ।
ਅੱਛਾ ਜੀ, ਪਿੰਡ ਕਿਹੜਾ ਤੁਹਾਡਾ ਜੀ ਆਪਣਾ?
ਹਾਂ, ਪਿੰਡ ਮੇਰਾ ਨਮੋਲ ਹੈ, ਮਿਰਜ਼ਾਪੁਰ ਕਹਿੰਦੇ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ ਜੀ।
ਹੂੰ, ਠੀਕ ਹੈ ਜੀ, ਸਾਡਾ ਦੱਸਤਾ ਤੁਹਾਨੂੰ।
ਤੇ ਹੁਣ ਸ਼ੁਰੂ ਕਰੀਏ।
ਹਾਂ, ਕਰੋ।
ਤੇ ਪਹਿਲਾ ਸਵਾਲ ਹੈ ਜੀ ਤੁਹਾਡਾ ਕੰਪਨੀ ਵੱਲੋਂ ਆਇਆ ਜਿਹੜਾ, ਕਿ ਬੰਤ ਪ੍ਰਧਾਨ ਨੂੰ ਕਾਲੀ ਦੁਨੀਆ ਦਾ ਪ੍ਰਧਾਨ ਕਿਉਂ ਕਿਹਾ ਗਿਆ?
ਹੂੰ, ਇਹ ਵੀ ਕੋਈ ਸਵਾਲ ਪੁੱਛਣ ਵਾਲਾ ਸੀ।
ਹਜੇ ਤੁਹਾਨੂੰ ਆਪਸ਼ਨਾਂ ਦੇਊਂਗਾ ਜੀ ਮੈਂ ਚਾਰ, ਉਹ ਆਪਸ਼ਨਾਂ ਦੇ ਵਿੱਚ ਤੁਸੀਂ ਨੇ ਜਵਾਬ ਦੇਣੇ ਨੇ।
ਹਾਂ,
ਪਹਿਲੀ ਆਪਸ਼ਨ ਹੈਗੀ ਕਾਲੇ ਰੰਗ ਕਰਕੇ, ਠੀਕ ਹੈ ਜੀ।
ਅੱਛਾ,
ਦੂਜੀ ਆਪਸ਼ਨ ਹੈ ਕਾਲੇ ਕੱਪੜਿਆਂ ਕਰਕੇ, ਤੀਜੀ ਆਪਸ਼ਨ ਹੈ ਰਾਤ ਨੂੰ ਡਾਕੇ ਮਾਰਨ ਕਰਕੇ, ਚੌਥੀ ਆਪਸ਼ਨ ਹੈ ਕਾਲ ਹੱਥ 'ਚ ਲੈ ਕੇ ਘੁੰਮਣ ਕਰਕੇ।
ਹੂੰ ਹੂੰ, ਕਾਲ ਹੱਥ ਚ ਲੈ ਕੇ ਘੁੰਮਦੇ,
ਆਏ ਹਾਏ,
ਕਾਲ ਹੀ ਰਹਿੰਦਾ ਹੱਥ 'ਚ, ਕਾਲ ਚੜੀ ਰਹਿੰਦਾ।
ਅੱਛਾ ਜੀ।
ਹਾਂ, ਕਾਲ ਨਾਲ ਹੀ ਖੇਡਦਾ ਮੈਂ।
ਇਹ ਤੁਹਾਨੂੰ ਡਰ ਨਹੀਂ ਲੱਗਦਾ ਹੈਗਾ ਜੀ ਵੀ ਪੁਲਿਸਾਂ ਤੰਗ ਕਰਨਗੀਆਂ?
ਨਾ ਜੀ ਨਾ, ਮੇਰਾ ਬਾਪ ਬੈਲੀ ਸੀ, ਗਾਹਾਂ ਦਾਦਾ ਬੈਲੀ ਸੀ, ਮੈਂ ਬੈਲੀ ਹਾਂ ਹੁਣ, ਗਾਹਾਂ ਭਾਈ ਮੇਰੀ ਲਾਦ ਬੈਲੀ ਹੋ।
ਹਾਂ, ਇਹ ਵੀ ਹੈ ਜੀ ਗੱਲ।
ਹਾਂ ਹਾਂ, ਬੱਚਾ ਐ ਵੀ ਬੈਲ ਪਾਉਣਾ ਸਾਡੇ ਖੂਨ।
ਨਾ ਸਹੀ ਹੈ ਜੀ, ਸਹੀ ਹੈ। ਮਤਲਬ ਕਿ ਅਸੀਂ ਚਾਰ ਨੰਬਰ ਨੂੰ ਆਪਸ਼ਨ ਨੂੰ ਲੌਕ ਕਰ ਦਈਏ।
ਕੱਢੋ ਕੱਢ।
ਲਓ ਜੀ, ਚਾਰ ਨੰਬਰ ਆਪਸ਼ਨ ਨੂੰ ਲੌਕ ਕਰ ਦਿੱਤਾ ਜਾਵੇ।
ਹਾਂ,
ਲਓ ਜੀ, ਜਵਾਬ ਤੁਹਾਡਾ ਸਹੀ ਹੈ, ਹਰੀ ਹੋ ਗਈ, ਪੰਜ ਸੌ ਰੁਪਈਆ ਆ ਗਿਆ।
ਚੱਲ ਵਾਲਜੂ ਪੇਟਾ ਪੰਜ ਹਜ਼ਾਰ।
ਤੇ ਫਿਰ ਹੁਣ ਆਪਾਂ ਦੂਜੇ ਸਵਾਲ ਕਣੀ ਵੱਧਦੇ ਹਾਂ ਜੀ।
ਹਾਂ,
ਬੰਤ ਪ੍ਰਧਾਨ ਨੇ ਹੁਣ ਤੱਕ ਕੀ ਕੀ ਲੁੱਟਿਆ?
ਹੂੰ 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 ਹੂੰ,
ਚਾਰ ਆਪਸ਼ਨਾਂ ਨੇ ਜੀ: ਬੈਂਕਾਂ ਲੁੱਟੀਆਂ, ਡਾਕਖਾਨੇ ਲੁੱਟੇ, ਫੈਕਟਰੀਆਂ ਲੁੱਟੀਆਂ, ਤੇ ਉਦੋਂ ਬਾਅਦ ਆ ਗਿਆ ਖੇਤੀਬਾੜੀ ਵਾਲੀ ਸੁਸਾਇਟੀ ਲੁੱਟੀ।
ਇਹ ਵੀ ਕੋਈ ਸਵਾਲ ਪੁੱਛਣ ਵਾਲਾ ਸੀ। ਛੱਡਿਆ ਕੀ ਆ ਲੁੱਟਣ ਕਣੀਓ ਮੈਂ
ਨਹੀਂ, ਮੇਨ ਚੀਜ਼ ਜਿਵੇਂ ਇੱਕ ਬੰਦੇ ਦਾ ਮੇਨ ਸਵਾਲ, ਤੁਸੀਂ ਇਹਦੇ 'ਚ ਕੀ ਆਪਸ਼ਨ ਨੂੰ ਟਿਕ ਕਰੋਗੇ? ਫਿਰ ਆਪਾਂ ਆਪਸ਼ਨ ਨੂੰ ਲੌਕ ਕਰਾਂਗੇ।
ਇਹਦੇ ਚ?
ਸੁਸਾਇਟੀਆਂ ਲੁੱਟੀਆਂ ਨੇ।
ਖੇਤੀਬਾੜੀ?
ਹਾਂ, ਖੇਤੀਬਾੜੀ।
ਉੱਥੋਂ ਤੁਸੀਂ ਕੀ ਚੱਕ ਲਿਆ ਜੀ?
ਖੰਡ ਚੱਕ ਕੇ ਲਿਆ ਸੀ ਉੱਥੋਂ ਦਸ ਕਿਲੋ, ਨਾਲ ਖਲ ਚੱਕ ਲਿਆ ਸੀ।
ਅੱਛਾ। ਹਾਂ, ਫਿਰ ਬੈਂਕਾਂ ਵਾਲਾ ਕੰਮ ਨਹੀਂ ਜੀ ਕਦੇ ਕਰਿਆ?
ਨਾ ਕੋਈ ਮੈਂ ਕਿਤੇ ਰਿਸਕ ਨਹੀਂ ਲਿਆ ਕਦੇ।
ਹੂੰ, ਇਹ ਵੀ ਹੈ, ਫਿਰ ਪੁਲਿਸਾਂ ਤੰਗ ਕਰਦੀਆਂ ਨੇ।
ਹਾਂ, ਫਾਇਦਾ ਨਹੀਂ ਨਾ।
ਫਿਰ ਆਪਾਂ ਖੇਤੀਬਾੜੀ ਵਾਲੀ ਆਪਸ਼ਨ ਨੂੰ ਲੌਕ ਕਰ ਦਈਏ।
ਹਾਂ,
ਲਓ ਜੀ, ਖੇਤੀਬਾੜੀ ਵਾਲੇ ਆਪਸ਼ਨ ਨੂੰ ਲੌਕ ਕਰ ਦਿੱਤਾ ਜਾਵੇ। ਇਹ ਲਓ ਜੀ, ਇਹ ਵੀ ਤੁਹਾਡਾ ਸਵਾਲ ਸਹੀ ਨਿਕਲਿਆ, ਹਜ਼ਾਰ ਰੁਪਿਆ ਹੋ ਗਿਆ ਜੀ।
ਲੈ ਲੈ, ਦਾਰੂ ਡੋਗਰੇ ਹੋ ਗਏ ਹੱਥ ਨੇ।
ਕੋਈ ਨਾ ਜੀ, ਕੋਈ ਨਾ, ਹਜੇ ਤਾਂ ਅਸੀਂ ਹੋਰ ਜਿੱਤਣੇ ਨੇ। ਹੁਣ ਆਪਾਂ ਤੀਜੇ ਸਵਾਲ ਕਣੀ ਵੱਧਦੇ ਹਾਂ ਜੀ।
ਕੋਈ ਨਾ, ਹਾਂ ਹਾਂ, ਵਧੋ ਵਧੋ, ਜਿੱਧਰ ਮਰਜ਼ੀ ਵਧੋ।
ਤੁਹਾਨੂੰ ਸਹੀ ਲੱਗ ਰਿਹਾ ਜੀ? ਕੰਫਰਟੇਬਲ ਹੋ?
ਮੈਂ ਹੈ ਉਹ ਕੀ ਹੁੰਦਾ?
ਕੰਫਰਟੇਬਲ ਹੋ? ਮਤਲਬ ਕਿ ਵੀ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਨਾ ਨਾ ਨਾ, ਜਮ ਛਕਾਲਾ ਮੈਂ, ਵਧੀਆ ਕੁਰਸੀ ਹੈ ਤੁਹਾਡੀ, ਪੋਲੀ ਕੁਰਸੀ ਹੈ।
ਸਖਾਲੇ ਬੈਠੇ ਹੋ? ਹਾਂ, ਹੁਣ ਆਪਾਂ ਤੁਹਾਨੂੰ ਤੀਜਾ ਸਵਾਲ ਪੁੱਛਦੇ ਹਾਂ ਜੀ।
ਹੂੰ
ਬੰਤ ਦਾ ਇੱਕ ਮਹੀਨੇ ਦਾ ਕਿੰਨਾ ਖਰਚਾ ਹੈ? ਆਪਸ਼ਨਾਂ ਨੇ, ਪਹਿਲੀ ਆਪਸ਼ਨ ਹੈ ਦਸ ਹਜ਼ਾਰ, ਦੂਜੀ ਆਪਸ਼ਨ ਹੈ ਚਾਲੀ ਹਜ਼ਾਰ, ਤੀਜੀ ਆਪਸ਼ਨ ਹੈ ਸੱਠ ਹਜ਼ਾਰ, ਚੌਥੀ ਆਪਸ਼ਨ ਹੈ ਇੱਕ ਲੱਖ ਰੁਪਈਆ।
ਹੂੰ ਹੂੰ ਹਾਂ ਹਾਂ, ਲੱਖਾਂ ਚ ਕਿੱਥੇ ਆ, ਕਰੋੜਾਂ ਚ ਹੈ।
ਅੱਛਾ ਜੀ, ਕਿਵੇਂ ਦੱਸਣਾ ਚਾਹੋਗੇ ਤੁਸੀਂ?
ਹਾਂ,
ਸਾਰੀ ਆਡੀਅੰਸ ਪੁੱਛਣਾ ਚਾਹੁੰਦੀ ਹੈ।
ਲੈ ਲਦੇਨ ਨਾਲ ਸਿੱਧੀ ਜਾਰੀ ਸੀ ਮੇਰੀ।
ਅੱਛਾ ਜੀ।
ਹਾਂ, ਖਰਚਾ ਤੂੰ ਹੁਣ ਗੱਲ ਖਰਚੇ ਦੀ ਸੁਣ।
ਹੂੰ।
ਇੱਕ ਕਰੋੜ ਮਹੀਨੇ ਦਾ ਖਰਚਾ ਸਾਡਾ। ਆਂਡਾ ਤਰੀ ਤੋਂ ਬਿਨਾਂ ਰੋਟੀ ਨਹੀਂ ਖਾਂਦਾ ਸੀ ਉਹ।
ਮਾੜਾ ਜਿਹਾ ਦੱਸੋਗੇ ਹੋਰ ਵਿਸਥਾਰ ਨਾਲ ਵੀ ਕੀ ਕੀ ਜਗ੍ਹਾ ਤੇ ਪੈਸਾ ਲਾਉਂਦੇ ਨੇ ਤੁਸੀਂ?
ਕਈ ਘੰਟੇ ਘੰਟੇ ਬਾਅਦ ਤਾਂ ਟਿਕਾਣੇ ਬਦਲ ਦਿੱਤੀ। ਉਹ ਤੇ ਖਰਚਾ ਮੇਰਾ ਤੀ ਸਾਰਾ, ਬੈਠਕ ਲੈ ਕੇ ਦਿੰਦਾ ਉਹਨੂੰ ਰਹਿਣ ਵਾਸਤੇ ਹੈ।
ਹਾਂ।
ਫਿਰ ਉਹਨੂੰ ਭਾਈ ਬੰਦੂਖਾਂ, ਫਿਰ ਉਹਦਾ ਕੇਕ ਕਟਾਉਂਦੇ, ਫਿਰ ਆਏ ਐਤਵਾਰ ਮੁਜਰਾ ਕਰਾਉਂਦੇ ਤੀ ਅਸੀਂ ਹੈ।
ਹੂੰ ਹੂੰ। ਉਹ ਜ਼ਰੂਰੀ ਸੀ ਤੁਹਾਡਾ, ਉਹਦੇ ਬਿਨਾਂ ਬੈਲੀ।
ਉਹ ਤੇ ਲੈ ਹੋਰ ਕੀ ਨਾ ਬਣਿਆ ਕੁਛ ਨਹੀਂ, ਪੈਸਾ ਗਾਲ ਹੀ ਹੈ।
ਅੱਛਾ ਜੀ।
ਹਾਂ, ਬਚਿਆ ਕੁਛ ਨਹੀਂ, ਕਰੋੜਾਂ ਰੁਪਈਆ ਲੁੱਟਦੇ ਸੀ, ਕਰੋੜਾਂ ਰੁਪਈਆ ਖਰਚ
ਤੇ ਫਿਰ ਅੰਤ ਨੂੰ ਖੱਟਿਆ ਕੀ ਜੀ ਤੁਸੀਂ ਨੇ?
ਖੱਟਿਆ ਤਾਂ ਉਹ ਤੋਂ ਕੁਛ ਨਹੀਂ, ਬਸ ਕੱਪੜਾ ਲੀੜਾ ਖੱਟਿਆ ਇਹ 'ਚ ਵੀ ਭਾਈ ਚੱਲ ਵਧੀਆ ਪਾ ਲੈਂਦੇ ਸੀ ਆਪਦਾ ਸਮਿਆ ਕੇ।
ਹੂੰ ਹੂੰ ਰੋਬ ਤੀ ਇੱਕ ਇੱਕ ਰੋਬ ਖੱਟਿਆ।
ਰੋਬ ਤੀ ਨੌ ਨੌ ਤੀ, ਹਾਂ ਰੋਬ ਖੱਟਿਆ।
ਤੁਸੀਂ ਤੁਸੀਂ ਪ੍ਰਧਾਨ ਜੀ, ਜਿਵੇਂ ਅੱਗੇ ਕਹਿੰਦੇ ਹੁੰਦੇ ਵੀ ਜਿਉਣੇ ਮੋੜ ਉਰੀ ਘੋੜੀਆਂ ਤੇ, ਤੁਸੀਂ ਕਾਹਦੇ ਤੇ ਸਵਾਰੀ ਕਰਦੇ ਹੁੰਦੇ ਉਦੋਂ? ਤੁਹਾਡੇ ਵੇਲੇ ਕੀ ਹੁੰਦੇ ਤੇ?
ਉਦੋਂ ਉਦੋਂ ਤਾਂ ਗਧੇ ਹੁੰਦੇ ਸੀ,
ਹਾਂ, ਖਰਚਾ ਦੁਬਾਰੇ ਕਰ ਦੋ।
ਉਦੋਂ ਖੱਚਰ ਦੇ ਹੁੰਦੇ ਜਾਂ ਗਧੇ ਹੁੰਦੇ।
ਤਾਂ ਤਾਂ ਦੁਬਾਰੇ ਪੁੱਛਦਾ ਮੈਂ ਤੋਂ
ਇੱਥੇ ਚੜਦੇ ਫਿਰਦੇ ਤੇ ਦੋ ਦੋ ਵਾਰ ਤੇ ਡੈਡ ਕੇ ਉਹਨਾਂ ਦੇ ਉੱਤੇ ਬਹਿ ਜਾਂਦੇ। ਇਹ
ਤੇ ਨਾ ਹੋਰ ਦੁਬਾਰੇ ਚੱਕਦਾ ਮੈਂ।
ਉਹ ਵੀ ਟੇਢਾ ਰੱਖੀ ਖੜਾ ਮੋਬਾਈਲ। ਹਾਂ
ਹੂੰ, ਇੱਥੋਂ ਦੁਬਾਰੇ ਚੱਕਦਾ ਮੈਂ। ਚੱਲ ਲੈ ਚੱਲ, ਰੈਡੀ ਰੈਡੀ।
ਬਹੁਤ ਹੂੰ
ਇੱਕ ਗੱਲ ਦੱਸੋ ਬੰਤ ਜੀ, ਵੀ ਜਿਵੇਂ ਕਹਿੰਦੇ ਅੱਗੇ ਜਿਉਣੇ ਮੋੜ ਉਰੀ ਹੁੰਦੇ ਵੀ ਉਹ ਘੋੜੀਆਂ ਤੇ ਸਵਾਰੀ ਕਰਦੇ, ਤੇ ਤੁਸੀਂ ਤੁਹਾਡੇ ਸਮੇਂ ਕੀ ਹੁੰਦਾ ਸੀ?
ਹਾਂਜੀ। ਹੂੰ ਹੂੰ
ਤੁਸੀਂ ਕਾਹਤੇ ਸਵਾਰੀ ਕਰਦੇ ਸੀ?
ਸਾਡੇ ਸਮੇਂ ਉਦੋਂ ਗਧੇ ਆਏ ਆਏ ਸੀ ਖਚਰੇ ਜੇ, ਇੱਥੇ ਚੜਦੇ ਫਿਰਦੇ ਹੁੰਦੇ ਰੋਹੀ ਹੁੰਦੀ ਸੀ ਅੱਗੇ ਤਾਂ।
ਹਾਂ ਹਾਂ।
ਉੱਥੋਂ ਦੋ ਦੋ ਮਾਰਦੇ ਡੈਂਡ ਕੇ ਉਹਨਾਂ ਦੇ ਉੱਤੇ ਬਹਿ ਜਾਂਦੇ, ਡੱਕਰ ਲੈਂਦੇ, ਪੂੰਛ ਮਰੋੜ ਦਿੰਦੇ ਮਾਂਗਰ ਦੀ, ਫਿਰ ਉਹ ਗੋਲੀ ਵਾਂਗੂ ਜਾਂਦੇ।
ਅੱਛਾ ਜੀ।
ਤੂੰ ਐ ਲਾ ਲਾ ਉਦੋਂ ਕਿਹੜਾ ਕੋਈ ਖਰਚਾ ਲੋ ਜੀ ਨਾ, ਘੋੜੇ ਆਏ ਨਹੀਂ ਉਦੋਂ, ਉਦੋਂ ਤਾਂ ਗਧੇ ਖੱਚਰਾਂ ਦੀ ਹੁੰਦੀ।
ਘੋੜੇ ਨੂੰ ਰਲਣ ਨਹੀਂ ਦਿੰਦੇ ਤੇ? ਅੱਛਾ ਜੀ।
ਉਹ ਸਮੇਂ ਦੀ ਗੱਲ ਹੈ।
ਫਿਰ ਉਹ ਰੇੜਾ ਰੂੜਾ ਜੋੜਦੇ ਹੋਵੋਗੇ ਪਿੱਛੇ?
ਹੂੰ, ਰੇੜਾ, ਹਾਂ ਰੇੜਾ ਜੋੜ ਲੈਂਦੇ ਸੀ।
ਠੀਕ ਹੈ ਜੀ।
ਹਾਂ, ਰੇੜਾ ਜੋੜ ਲੈਂਦੇ।
ਫਿਰ ਆਪਾਂ ਅਗਲੇ ਸਵਾਲ ਕਣੀ ਵਧੀਆ ਜੀ।
ਹਾਂ ਬਤ
ਲੈ ਚੌ ਇਹ ਤਾਂ ਫਿਰ ਸਵਾਲ ਹੁਣ ਕੋਈ ਆਪਸ਼ਨ ਤੇ ਹੈ ਹੀ ਨਹੀਂ, ਤੇ ਇਹ ਤਾਂ ਸਾਡੀ ਗਲਤੀ ਹੋਈ। ਚਲੋ ਟੀਮ ਨੂੰ ਨਹੀਂ ਪਤਾ ਸੀਗਾ ਵੀ ਇੰਨਾ ਖਰਚਾ ਤੁਹਾਡਾ। ਚਲੋ ਕੋਈ ਨਹੀਂ, ਵੀ ਆਪਾਂ ਤੁਹਾਨੂੰ ਕਰਵਾ ਦਾਂਗੇ ਜਾਂਦੇ ਹੋਏ।
ਖਰਚਾ ਚਲੋ ਹਾਂ ਕਰੋੜਾਂ ਚ ਲਿਖਿਆ ਕਰੋ ਕਰੀ ਬਾਤ ਜੀ।
ਚਲੋ ਸਾਨੂੰ ਪਤਾ ਨਹੀਂ ਤੀ ਜੀ ਉਹ ਚੀਜ਼ ਬਾਰੇ।
ਚਲੋ।
ਤੇ ਆਪਾਂ ਚੌਥਾ ਸਵਾਲ ਪੁੱਛਦੇ ਹਾਂ ਜੀ।
ਹੂੰ
ਬੰਤ ਦੀ ਪਤਨੀ ਪ੍ਰੀਤੋ ਦੇ ਬੰਤ ਨੂੰ ਕਿਉਂ ਛੱਡਿਆ?
ਕੀ ਹੋ ਗਿਆ ਜੀ? ਕੀ ਹੋ ਗਿਆ ਬੰਤ ਜੀ?
ਬਈ ਮਾਲ ਨੇ ਆਧਾਰ ਕਾਰਡ ਵਾਲਾ ਲਾਉ ਲੈਤਾ ਜਵਾਕਾਂ ਦਾ।
ਉਹ ਇਹ ਤਾਂ ਕੰਪਨੀ ਵੱਲੋਂ ਆਇਆ ਹੋਇਆ ਸਵਾਲ ਹੈ ਜੀ, ਕੀ ਗੱਲ ਹੋ ਗਈ ਜੀ?
ਕਹੇ ਜੀ ਕੰਪਨੀ ਤੁਹਾਡੀ ਬੜੀ ਬੈਠੀ ਵਾਲੀ ਆ, ਨਾਮ ਲਿਖ ਤੇ ਹੁੰਦੇ ਨੇ ਵਿੱਚ ਆਧਾਰ ਕਾਰਡ ਵਾਲਾ ਜਵਾਕਾਂ ਦਾ ਨਾਂ ਹੈਂ।
ਉਹ ਸੌਰੀ, ਸਵਾਲ ਸਵਾਲ ਖਤਮ ਜੀ।
ਬਹੂ ਮੇਰੀ ਬਹੂ ਲਿਖ ਦਿੰਦੇ, ਧਰਮ ਪਤਨੀ ਲਿਖ ਦਿੰਦੇ।
ਚਲੋ ਛੱਡੋ ਜੀ, ਛੱਡੋ ਛੱਡੋ, ਇਹ ਤਾਂ ਚਲੋ ਕੋਈ ਗੱਲ ਨਹੀਂ ਜੀ। ਵੈਸੇ ਗੱਲ ਕੀ ਹੋਈ ਜੀ?
ਕਦੇ ਵਾਪਰਾ ਲਿਆ ਸੀਗਾ ਮੈਂ ਕਿਸੇ ਨਾਲ।
ਅੱਛਾ, ਛੱਡ ਗਈ ਛੱਡ ਗਈ ਤੁਹਾਨੂੰ।
ਹਾਂ, ਤਾਂ ਛੱਡ ਕੇ ਭਾਗੇ ਜਵਾਕ ਮੇਰੇ।
ਅੱਛਾ ਜੀ,
ਰੱਬੀ ਰੂਹ ਤੀ ਉਹ ਤਾਂ ਵਿਛੜ ਗਈ ਮੇਰੇ ਤੋਂ।
ਜਵਾਬ ਦੇਵੋਗੇ ਸਵਾਲ ਦਾ ਕਿ ਆਪਾਂ
ਹਾਂ ਛਪਾ, ਚਲੋ ਪੁੱਛੋ।
ਆਪਾਂ ਆਪਸ਼ਨ ਦੱਸ ਦਈਏ ਜੀ?
ਹੂੰ
ਦੁਬਾਰੇ ਬੋਲਦਾ ਮੈਂ, ਰਿਪੀਟ ਕਰਦਾ ਸਵਾਲ ਨੂੰ। ਬੰਤ ਦੀ ਪਤਨੀ ਪ੍ਰੀਤੋ ਨੇ ਬੰਤ ਨੂੰ ਕਿਉਂ ਛੱਡਿਆ?
ਹੂੰ
ਪਹਿਲੀ ਆਪਸ਼ਨ, ਕੰਮਕਾਰ ਨਹੀਂ ਕਰਦਾ ਸੀ।
ਹੂੰ
ਦੂਜੀ ਆਪਸ਼ਨ, ਗਲਤ ਹਰਕਤਾਂ ਕਰਦਾ ਸੀ।
ਹੂੰ
ਤੀਜੀ ਆਪਸ਼ਨ, ਕੁੱਟਮਾਰ ਕਰਦਾ ਸੀ।
ਹੂੰ
ਨੰਬਰ ਚਾਰ, ਮਲੰਗ ਸੀ।
ਨਾ, ਮਲੰਗ ਨਹੀਂ ਸੀ।
ਦੁਬਾਰੇ ਕਰਦਾ, ਦੁਬਾਰੇ ਲਿਖਦਾ ਤੈਨੂੰ ਆਪਸ਼ਨ। ਲੈ ਪਹਿਲੀ ਸੁਣੋ ਸੁਣੋ ਸੁਣੋ।
ਹੂੰ ਹੂੰ ਹੂੰ
ਪਹਿਲੀ ਆਪਸ਼ਨ ਹੈ ਜੀ, ਕੰਮਕਾਰ ਨਹੀਂ ਕਰਦਾ ਸੀ। ਦੂਜੀ ਆਪਸ਼ਨ ਹੈ, ਗਲਤ ਹਰਕਤਾਂ ਕਰਦਾ ਸੀ।
ਹੂੰ
ਤੀਜੀ ਆਪਸ਼ਨ ਹੈ, ਕੁੱਟਮਾਰ ਕਰਦਾ ਸੀ।
ਹੂੰ
ਚੌਥੀ ਆਪਸ਼ਨ ਹੈ, ਮਲੰਗ ਸੀ।
ਨਹੀਂ, ਇਹ ਤਾਂ ਸਾਰਾ ਕੁਛ ਝੂਠ ਹੈ। ਉਹਨੇ ਛੱਡਿਆ, ਅਸੀਂ ਮੁਜਰਾ ਕਰਾ ਰਹੇ ਸੀ, ਮੈਂ ਤੇ ਲਦੇਣ ਲਦੇਣ ਆਇਆ ਹੋਇਆ ਸੀ ਮੇਰੇ ਕੋਲੇ।
ਹੂੰ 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 ਹੂੰ
ਉੱਥੇ ਉਹਦੇ ਗਾਹਾਂ ਉਹਦੇ ਜਿਹੜਾ ਉਹਦਾ ਭਾਈ ਸੀ, ਉਹਦੀ ਗਾਹਾਂ ਨਣਦ ਨੁਣਦ ਤੋਰੀ ਸੀ, ਚੁੰਨੀ ਚੜਾਵਾ ਜੀ ਕਰਿਆ ਸੀ, ਗੁੰਜਾਇਸ਼ ਹੈ ਨਹੀਂ ਸੀ ਉਹਦੇ ਕੋਲੇ ਵੀ ਇੰਨੀ।
ਹੂੰ ਅੱਛਾ ਜੀ।
ਤੇ ਉਹਦੇ ਚ ਮੁਜਰਾ ਕਰਾਤਾ ਦਿਨ ਚ ਉਹਦੇ ਜੁਮਾ ਮੁਜਰਾ ਕਰਾਤਾ।
ਹੂੰ ਹੂੰ
ਉਧਰੋਂ ਇਹ ਆ ਗਈ, ਇਹ ਆ ਕੇ ਤੂੰ ਕਹਿੰਦੀ ਵੀ ਇੱਥੇ ਇਹ ਨਚਾਉਣਾ, ਤੂੰ ਐ ਕਰਦਾ, ਮੇਰੇ ਨਾਲ ਲੜ ਪਈ।
ਹੂੰ
ਮੈਂ ਫਿਰ ਬੇਇੱਜ਼ਤੀ ਮੰਨਦਾ ਸੀ ਉਸ ਚੀਜ਼ ਦੀ, ਕਮ ਬੈਲੀ ਸੀ, ਕਹਾਇਆ ਨਹੀਂ ਜਾਂਦਾ ਸੀ।
ਹੂੰ ਫਿਰ ਕਿੱਥੇ ਕਹਾਇਆ ਜਾਂਦਾ ਬੈਲੀਆਂ ਤੋਂ ਇਹ ਵੀ।
ਮੈਂ ਚੱਲ ਦੋ ਤਾਂ ਕੱਢਤੇ
ਹਾਂ ਜੀ, ਇਹ ਵੀ ਖੂਨ 'ਚ ਹੁੰਦੀ ਹੈ ਦਲੇਰੀ ਵੀ ਨਾ ਤਾਂ ਕੋਈ ਮਰਦ ਕਹਿਣ, ਕਿਸੇ ਨੂੰ ਕਹਿਣ ਦਿੰਦੇ ਨੇ ਵੀ ਕੋਈ ਮਰਦ ਮੈਨੂੰ ਤਾਨਾ ਮਾਰ ਜੇ, ਕੋਈ ਔਰਤ ਤਾਨਾ ਮਾਰ ਜੇ ਫਿਰ।
ਆ, ਬਸ ਫਿਰ ਦੋ ਤਾਂ ਕਰਤੇ ਫਾਇਰ, ਹਵਾਈ ਫਾਇਰ।
ਅੱਛਾ ਜੀ, ਅੱਛਾ ਜੀ।
ਉਸ ਤੋਂ ਬਾਅਦ ਮੇਰੇ ਕੋਲੇ ਗਿੱਠ ਦਾ ਡੰਡ ਕਾਤੀ ਤਿੰਨ ਮਾਰੇ ਡੱਕਰ ਸੀ। ਮੈਂ ਕਿਹਾ ਅੱਜ ਤੋਂ ਬਾਅਦ ਮੈਂ ਤੇਰਾ ਨਹੀਂ, ਤੂੰ ਮੇਰੀ ਨਹੀਂ, ਤੂੰ ਮੇਰੇ ਲਈ ਮਰ ਗਈ, ਮੈਂ ਤੇਰੇ ਲਈ ਮਰ ਗਏ ਇੱਕ ਦੂਜੇ ਲਈ।
ਹਾਂ, ਫਿਰ ਉਦੋਂ ਅੱਗੇ ਕੋਈ ਸਫ਼ਰ ਵਧਾਇਆ ਜੀ?
ਸਬਰ ਕੁਛ ਨਹੀਂ ਕਰੇ ਵਾਪਰਾਇਆ ਸੀ ਮੈਂ ਉਹ ਵੀ।
ਅੱਛਾ,
ਚਲੋ ਹੁਣ ਕੀ ਕਹਿਣਾ ਬਾਕੀ,
ਚਲੋ ਛੱਡ ਦਿੰਨੇ ਜੀ ਆਪਾਂ ਇਸ ਸਵਾਲ ਨੂੰ, ਆਪਾਂ ਅਗਲੇ ਅਗਲੇ ਕਣੀ ਵੱਧਦੇ ਹਾਂ ਜੀ।
ਚਲੋ ਛੱਡੋ ਹੁਣ ਕੀ ਆ, ਵਿਛੜੀਆਂ ਰੂਹਾਂ ਨੂੰ ਯਾਦ ਕਰਨਾ ਹੈ।
ਇਹ ਆਪਣਾ ਪੰਜਵਾਂ ਸਵਾਲ ਹੈ ਜੀ।
ਹਾਂਜੀ ਕਰੋ।
ਬੰਤ ਜਵਾਨੀ ਪਹਿਰੇ ਕਿਹੋ ਜਿਹੇ ਗਾਣੇ ਲਿਖਦਾ ਸੀ?
ਗਾਣੇ ਗਾਣੇ ਤਾਂ ਬੱਚ ਕਾਨੂੰ ਯਾਦ।
ਹਾਂਜੀ, ਆਪਸ਼ਨਾਂ ਦਿੰਦਾ ਜੀ ਮੈਂ ਤੁਹਾਨੂੰ, ਆਪਸ਼ਨਾਂ ਸੁਣੋ ਤੁਸੀਂ।
ਹਾਂ
ਪਹਿਲੀ ਆਪਸ਼ਨ ਕਵਾਲੀਆਂ ਲਿਖਦਾ ਸੀ।
ਹੂੰ
ਆਪਸ਼ਨ ਨੰਬਰ ਦੋ, ਪੱਲੀ ਵਿਛਾ ਗਾਣੇ ਲਿਖਦਾ ਸੀ।
ਹੂੰ
ਨੰਬਰ ਤਿੰਨ, ਰੋਮਾਂਟਿਕ ਗਾਣੇ ਲਿਖਦਾ ਸੀ।
ਹੂੰ
ਨੰਬਰ ਚਾਰ, ਅਸਲੇ ਤੇ ਗਾਣੇ ਲਿਖਦਾ ਸੀ।
ਇਹ ਤਾਂ ਸਵਾਲ ਹੀ ਨਹੀਂ ਪਾਇਆ ਤੇਰੀ ਕੰਪਨੀ ਨੇ, ਮੇਰੀ ਗੱਲ ਕਰਾ ਤੇਰੀ ਕੰਪਨੀ ਨਾਲ।
ਇਹ ਹੋਰ ਕੀ ਲਿਖਦੇ ਹੋ ਤੁਸੀਂ?
ਮੈਂ ਤਾਂ ਬਹੁਤ ਸਾਡੇ ਤਾਂ ਡੂੰਘੇ ਸੀ ਗਾਣੇ।
ਕਿਵੇਂ, ਮਤਲਬ ਕਿ ਥੋੜਾ ਦੱਸੋਗੇ ਜੀ, ਆਡੀਅੰਸ ਇਹ ਵੀ ਜਾਣਨਾ ਚਾਹੁੰਦੀ ਹੈ।
ਗਾਣਾ ਸੁਣਾ ਮੈਂ ਤੈਨੂੰ ਉਹ?
ਅੱਛਾ, ਸੁਣਾ ਕੇ ਸੁਣਾ ਸਕਦੇ ਹੋ?
ਹਾਂ ਸੁਣਾ ਸਕਦੇ ਹਾਂ, ਪਰ ਜੇ ਉਹ ਗਾਣਾ ਸੁਣ ਲਿਆ ਤੈਨੂੰ ਉਹਦਾ ਹਿਸਾਬ ਕਿਤਾਬ ਅੱਜ ਤੋਂ ਚਾਲੀ ਸਾਲਾਂ ਬਾਅਦ ਪਤਾ ਲੱਗੂ ਵੀ ਉਹ ਗਾਣਾ ਕਿਸ ਚੀਜ਼ ਤੇ ਲਿਖਿਆ ਹੋਇਆ।
ਫਿਰ ਤਾਂ ਗੱਲ ਹੀ ਵਾਲੀ ਵਧੀਆ ਹੋ ਜੀ। ਅੱਛਾ, ਇੰਨੇ ਡੂੰਘੇ, ਮਤਲਬ ਕਿ ਜਿਵੇਂ ਕਹਿੰਦੇ ਹੁੰਦੇ ਨੇ ਵੀ ਗਾਹਾਂ ਵੈਦਾਂ ਦੀਆਂ ਜਿਵੇਂ ਦਵਾਈਆਂ ਗਾਹਾਂ ਜਾ ਕੇ ਅਸਰ ਦਿਖਾਉਂਦੀਆਂ ਨੇ।
ਹਾਂ ਹਾਂ ਬਾਈਦਾਂ ਹਾਂ ਹਾਂ ਆਵਲੇ ਦਾ ਖਾਧਾ ਮਗਰੋਂ ਸਵਾਦ ਆਉਂਦਾ, ਮਗਰੋਂ ਪਤਾ ਲੱਗ।
ਹੈ, ਸਿਆਣੇ ਦਾ ਕਿਹਾ ਔਲੇ ਦਾ ਖਾਧਾ। ਹਾਂ, ਤੇ ਸੁਣਾਉਂਗੇ ਜੀ ਫਿਰ ਆਡੀਅੰਸ ਪੂਰੀ?
ਹਾਂ ਆ ਗਾਣੇ ਹੁੰਦੇ ਸੀ ਉਦੋਂ, ਇਹ ਲਿਖੇ ਨੇ ਮੈਂ ਅੱਜ ਤੱਕ, ਇਹ ਕਮਾਇਆ ਮੈਂ।
ਇਹ 'ਚ ਕੋਈ ਸ਼ ਇਹ 'ਚ ਕੋਈ ਸ਼ਬਦ ਤਾਂ ਹੈ ਨਹੀਂ ਜੀ।
ਬਾਰੇ ਦੇਖ ਕੋਲਾਂ ਬੋਲਣਗੀਆਂ ਜਦੋਂ ਇਹ ਗਾਣਾ ਗਾਇਆ।
ਅੱਛਾ ਜੀ।
ਹਾਂ।
ਇਹ ਫਿਰ ਕੋਈ ਸ਼ਬਦ ਸ਼ਬਦ ਸ਼ਬਦਾਵਲੀ ਨਹੀਂ ਇਹ ਗਾਣੇ 'ਚ ਲਿਖੀ ਹੋਈ ਕਿਤੇ, ਸਾਰਾ ਗਾਣਾ ਹੀ ਐਵੇਂ ਹੈ?
ਨਾ ਨਹੀਂ, ਇਹ ਸਾਰਾ ਗਾਣੀ ਐਵੇਂ ਨਾ, ਇਹ ਨਹੀਂ ਆਇਆ ਤਾਂ ਮੈਂ ਤੈਨੂੰ ਦੱਸਿਆ ਪਹਿਲੀ ਆਪਾਂ ਉਹੋ ਜਿਹੀ ਗੱਲ, ਤੇਰੇ ਕੰਨਾ ਮੁਲਕ ਬੈਠਿਆ, ਤੈਨੂੰ ਮੈਂ ਉਹੋ ਜਿਹੀ ਗੱਲ ਪਹਿਲੀ ਦੱਸਤੀ ਵੀ ਇਹ ਹਿਸਾਬ ਚ ਆਉਂਦਾ ਨਹੀਂ ਤੇਰੇ ਸਾਡੇ ਗਾਣੇ।
ਫਿਰ ਇਹ ਸਮਝ ਕਿਵੇਂ ਆਊ ਜੀ?
ਅੱਜ ਤੋਂ ਚਾਲੀ ਸਾਲਾਂ ਨੂੰ ਤੈਨੂੰ ਪਤਾ ਲੱਗੂ, ਫਿਰ ਸੁਣ ਨਾ ਇਹ ਕੁਛ ਭਰ ਕੇ ਨਿਕਲਣ।
ਫਿਰ
ਜੇ ਤੂੰ ਐਂ ਕਹੇਂਗਾ ਵੀ ਮੈਂ ਕੱਢ ਲੂੰ ਕੁਛ ਭਰ ਕੇ, ਨਾ
ਹਾਂ, ਫਿਰ ਉਹੀ ਤਾਂ ਗੱਲ ਨਹੀਂ ਸਮਝ ਆ ਰਹੀ, ਕੋਈ ਸ਼ਬਦਾਵਲੀ ਹੋਵੇ, ਬੰਦਾ ਉਹ ਸ਼ਬਦਾਵਲੀ ਭਰ ਦੇ, ਕੋਈ ਨਾਮ ਨਹੀਂ ਰੱਖਦੇ ਗਾਣੇ ਦਾ।
ਨੋ ਜੀ ਨਾ, ਕੁਛ ਭਰ ਕੇ ਨਹੀਂ ਨਾ। ਜੇ ਇਹ ਤੈਂ ਗਾਣਾ ਕੱਢਣਾ ਵੀ ਹੈ ਤਾਂ ਕੋਈ ਦਵਾ ਕਰਵਾ ਦੀ, ਫਿਰ ਨਿਕਲੂ ਇਹ ਗਾਣਾ।
ਹਾਂ ਹਾਂ। ਅੱਛਾ ਜੀ, ਵੀ ਉਹੀ ਆਵਾਜ਼ ਕੱਢਦੇ ਜਵਾਕ।
ਹਾਂ,
ਵਾਹ ਜੀ ਵਾਹ। ਇਹ ਚੀਜ਼ਾਂ ਇਹ ਚੀਜ਼ਾਂ ਆਡੀਅੰਸ ਨੇ ਅੱਜ ਤੱਕ ਕਦੇ ਦੇਖੀਆਂ ਨਹੀਂ ਸੀ।
ਦੇਖੀਆਂ ਨਹੀਂ ਨਾ।
ਇਹ ਇਹ ਗੱਲ ਅੱਜ ਦੁਨੀਆ 'ਚ ਪਹਿਲੀ ਵਾਰੀ ਹੋ ਰਹੀ ਹੈ।
ਇਹ ਤਾਂ ਬਹੁਤ ਇਹ ਗਾਣੇ 'ਚ ਬਹੁਤ ਜ਼ਿਆਦਾ ਦਰਦ ਹੈ ਭਾਈ, ਤੁਸੀਂ ਸੁਣਦੇ ਤਾਂ ਹੈਗੇ ਹੋ ਬੈਠੇ ਅੱਜ।
ਵਾਹ ਜੀ ਵਾਹ। ਹਾਂ।
ਹਾਂ, ਬਹੁਤ ਦਰਦ ਹੈ ਗਾਣੇ। ਜਿੱਦੇ ਮੇਰਾ ਤਲਾਕ ਹੋਇਆ ਸੀ ਉਹਦੇ ਇਹ ਗਾਣਾ ਲਿਖਿਆ ਸੀ ਮੈਂ।
ਫਿਰ ਆਪਾਂ
ਜਿੱਦੇ ਜਵਾਕ ਗਏ ਨੇ ਅੱਠ ਨੇ ਪੰਜ ਵਜੇ ਮੇਰੇ ਮੁਜਰਾ ਤੋਂ ਮੈਂ ਉੱਠ ਕੇ ਆਇਆ, ਜਦੋਂ ਜਵਾਕ ਤਾਂ ਬਾਗੇ ਸੀ, ਫਿਰ ਆ ਕੇ ਮੈਂ ਇਹੀ ਲਿਖਿਆ।
ਹੂੰ ਹੂੰ ਹੂੰ। ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਅਗਲਾ ਸਵਾਲ ਕਰੀਏ।
ਹਾਂ, ਕਰੋ ਜੀ।
ਛੇਵੇਂ ਸਵਾਲ ਤੇ ਪਹੁੰਚਦੇ ਹਾਂ ਜੀ ਆਪਾਂ।
ਕਿੰਨੇ ਕੁ ਬਣ ਗਏ ਮੇਰੇ ਪੈਸੇ?
ਬਣੀ ਜਾਂਦੇ ਨੇ, ਤੁਹਾਨੂੰ ਸਾਰਾ ਕੁਝ ਨੋਟ ਹੋ ਰਿਹਾ ਤੁਹਾਡਾ, ਪਿੱਛੇ ਟੀਮ ਬੈਠੀ ਹੈ ਜੀ ਆਪਣੀ।
ਨਾ ਠੀਕ ਆ ਫਿਰ। ਅੱਛਾ ਅੱਛਾ, ਨਹੀਂ ਠੀਕ,
ਹਾਂਜੀ ਹਾਂ। ਹੁਣ ਆਪਾਂ ਛੇਵਾਂ ਸਵਾਲ ਤੁਹਾਨੂੰ ਪੁੱਛਦੇ ਹਾਂ।
ਕਰੋ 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 ਕਰੋ।
ਗੁੰਡਾਗਰਦੀ ਸਮੇਂ ਕਦੇ ਬੰਤ ਦੇ ਕੁੱਟ ਪਈ ਹੈ?
ਕੁੱਟ ਤਾਂ
ਆਪਸ਼ਨਾਂ ਦਿੰਦੇ ਆ ਜੀ ਵੀ ਕੀ ਕੀ ਤਰੀਕੇ ਨਾਲ ਕੁੱਟ ਪਈ ਹੋ ਸਕਦੀ ਹੈ।
ਹਾਂ
ਗੋਲੀ ਵੱਜੀ ਹੈ, ਖੌਂਸੜੇ ਪਏ ਹੋਣ, ਬੁੜੀਆਂ ਤੋਂ ਕੁੱਟਿਆ ਹੋ, ਬੁੜੀਆਂ ਨੇ ਕੁੱਟਿਆ ਹੋਵੇ ਮਤਲਬ, ਤੇ ਨੰਬਰ ਚਾਰ ਅਸਲੇ ਅਸ- ਆਪਣਾ ਵੀ ਕਿਸੇ ਨੇ ਅਸਲਾ ਦਿਖਾ ਕੇ ਬੰਨ ਲਿਆ ਹੋਵੇ।
ਹਾਂ, ਹੂੰ ਹੂੰ ਬੰਨਿਆ ਤੱਕ ਕੁੱਟੀ ਪਈ ਤੀ ਮੇਰੇ ਕਿਹੜਾ ਹੁਣ ਇੱਥੇ ਤੱਕ ਸਿਰ ਕੁੱਟਿਆ ਤੀ ਮੇਰਾ, ਮਾਲਾ ਡਿੱਗਣ ਲਾਤਾ ਤੀ ਸਿਰ ਅੰਦਰ।
ਕਿਵੇਂ ਜੀ? ਕਾਰਨ ਕੀ ਹੋ ਗਿਆ ਜੀ?
ਕਾਰਨ ਬਸ ਹੁਣ ਤੈਨੂੰ ਪਤਾ ਮੰਡੀਰ ਤੋਂ ਉਦੋਂ ਰਲਦੇ ਤੀ, ਜਵਾਨੀ ਪੈਰੇ ਦੀ ਗੱਲ ਹੈ, ਉਦੋਂ ਕੁੱਟਿਆ ਗਿਆ ਸੀ ਮੈਂ ਥੋੜਾ ਜਿਹਾ।
ਹੂੰ। ਅੱਛਾ ਜੀ।
ਹਾਂ, ਉਹੀ ਬਸ ਤੜਫੜ ਹੋ ਗਈ ਸੀ ਬੱਚਾ, ਚਲੋ ਹੋ ਜਾਂਦੀਆਂ ਨੇ।
ਹੂੰ। ਹੋ ਜਾਂਦੀਆਂ ਨੇ।
ਹਾਂ, ਉਦੋਂ ਹੋ ਗਿਆ ਸੀ।
ਅੱਛਾ ਜੀ।
ਹੁਣ ਠੀਕ ਹੈ ਮਾਹੌਲ, ਉਦੋਂ ਖਾਸਾ ਕੁੱਟਿਆ ਮੈਂ ਕਈ ਮਹੀਨੇ ਤਾਂ ਦਿਮਾਗ ਹੱਲ ਗਿਆ ਸੀ।
ਹੂੰ। ਅੱਛਾ ਜੀ।
ਹਾਂ, ਦਿਮਾਗ ਹੱਲਿਆ, ਫਿਰ ਦਵਾਈ ਦਵਾਈ ਚੱਲਦੀ ਰਹੀ, ਭੁੱਲ ਗਿਆ ਸੀ ਸਾਰਾ, ਆਪਰੇਸ਼ਨ ਹੋਏ ਨੇ।
ਆਪਰੇਸ਼ਨ ਹੋਏ।
ਹੂੰ
ਫਿਰ ਬੈਲ ਪੁਣੇ ਚ ਇੱਕ ਪਾਸਾ ਤਾਂ ਹੁੰਦੀ ਹੁੰਦਾ ਕਈ ਵਾਰ।
ਹੁੰਦਾ ਹੀ ਹੁੰਦਾ, ਚਲੋ।
ਇਹ ਤਾਂ ਚਲੋ ਕੀ ਕਹਿ ਸਕਦੇ ਹਾਂ।
ਹਾਂ, ਦਰੰਗ ਹੋ ਗਿਆ ਸੀ ਮਹੀਨੇ ਕੁ ਬਾਅਦ ਫਿਰ ਮੈਨੂੰ।
ਅੱਛਾ ਜੀ।
ਹਾਂ, ਚਲੋ।
ਚਲੋ ਮਾਫ ਕਰਿਓ ਜੀ, ਪੁਰਾਣੇ ਦਰਦ ਦੁੱਖਾਂ ਨੂੰ ਛੇੜ ਰਹੇ ਹਾਂਗੇ।
ਹਾਂ, ਉਹ ਚਲੋ ਹੁਣ ਜਦੋਂ।
ਤੇ ਆਪਾਂ ਇੱਕ ਹੋਰ ਸਵਾਲ ਪੁੱਛੀਏ, ਸੱਤਵੇਂ ਤੇ ਪਹੁੰਚੀਏ।
ਹਾਂ, ਪੁੱਛੋ ਪੁੱਛੋ।
ਲਾਸਟ ਸਵਾਲ ਹੈ ਜੀ ਆਪਣਾ ਸੱਤਵਾਂ ਲਾਸਟ।
ਅੱਛਾ, ਹਾਂ ਹਾਂ, ਕਰੋ।
ਬੰਤ ਦੀ ਯਾਰੀ ਕਿੰਨਾ ਲੋਕਾਂ ਨਾਲ ਰਹੀ ਹੈ? ਆਪਸ਼ਨਾਂ ਦਿੰਦੇ ਹੁਣ ਤੁਹਾਨੂੰ।
ਹਾਂਜੀ।
ਪੁਲਿਸ ਨਾਲ, ਫੌਜੀਆਂ ਨਾਲ, ਮੰਡੀਰ ਨਾਲ ਜਾਂ ਫਿਰ ਵੱਡੇ ਵਪਾਰੀਆਂ ਨਾਲ।
ਹੂੰ ਹੂੰ ਹਾਂ, ਜ਼ਮੀਨ ਇਹ ਤਾਂ ਛਬਾਲੀ ਨਹੀਂ, ਅੱਤਵਾਦੀਆਂ ਨਾਲ ਰਹੀ ਹੈ ਤੇਰੀ।
ਅੱਛਾ ਜੀ।
ਹੂੰ, ਪਾਕਿਸਤਾਨ ਦਾ ਅਬਦੁਲ ਖਾਨ ਯਾਰ ਤੀ ਮੇਰਾ।
ਹੂੰ। ਹਾਏ ਹਾਏ, ਪਾਕਿਸਤਾਨ ਤੱਕ ਤੁਹਾਡੇ ਲਿੰਕ ਬਹੁਤ, ਤੁਹਾਡੇ ਪਹਿਲਾਂ ਲਦੇਨ ਨਾਲ ਲਿੰਕ ਰਿਹਾ
ਹਾਂ, ਲਾਹੌਰ ਹੁਣ ਹੋਰ ਕੀ ਨਾ, ਰਸ਼ੀਆ ਤੋਂ ਤੀ ਮੁੰਡਾ ਚੂਨੀ ਮੂਨੀ, ਚੂਨੀ ਮੂਨੀ ਨਾਲ ਬਹੁਤ ਯਾਰੀ ਰਹੀ ਆ ਮੇਰੀ।
ਥੋੜ੍ਹਾ। ਹਾਂਜੀ। ਹੂੰ। ਅੱਛਾ ਜੀ।
ਹਾਂ, ਚਾਈਨਾ ਚ ਤੀ ਇੱਕ, ਉਹਦੇ ਨਾਲ ਬਹੁਤ ਯਾਰੀ ਰਹੀ ਆ, ਕੰਨੂ ਚਾਈਨਾ ਚ ਕੰਨੂ ਕੂਨਾ।
ਹੂੰ ਹੂੰ। ਇਹ ਫਿਰ ਤੁਸੀਂ ਸੰਪਰਕ ਕਿਵੇਂ ਕਰਦੇ ਸੀ ਇੱਕ ਦੂਜੇ ਨਾਲ?
ਬੱਚਾ ਹੀ ਗੱਲਬਾਤ ਹੋ ਜਾਂਦੀ ਸੀ, ਉਦੋਂ ਕਿਹੜਾ ਫੋਟੋ ਵਾਲੇ ਟੈਲੀਫੋਨ ਤੇ ਗਏ।
ਨਹੀਂ, ਟੈਲੀਫੋਨ ਨਹੀਂ ਕਰਦੇ ਸੀਗੇ?
ਨਾ ਜੀ ਨਾ, ਚਿੱਠੀ ਪਾਉਂਦੇ, ਚਿੱਠੀ ਪਾਉਂਦੇ।
ਚਿੱਠੀਆਂ, ਚਿੱਠੀ ਕਾਹਦੇ ਨਾਲ ਪਾਉਂਦੇ ਤੇ?
ਉਹ ਮੈਂ ਲਿਖਾਉਂਦਾ ਹੁੰਦਾ ਸੀ ਡਾਕਖਾਨੇ ਤੋਂ ਚਿੱਠੀ।
ਅੱਛਾ, ਡਾਕਖਾਨੇ ਰਾਹੀਂ ਪਾਉਂਦੇ ਜਾਂ ਕਬੂਤਰਾਂ ਵਾਲੀ ਗੱਲ ਤਾਂ ਨਹੀਂ ਸੀ ਉਦੋਂ ਤੁਹਾਡੇ ਵੇਲੇ?
ਨਾ ਜੀ ਨਾ, ਕਬੂਤਰ ਦਾ ਕਬੂਤਰ ਦੀ ਗੱਲ ਸੁਣੋ, ਕਬੂਤਰ ਨਾਲ ਚਿੱਠੀ ਭੇਜਤੀ ਕਿਹੜਾ ਮੈਨੂੰ ਘਾਟਾ ਪਿਆ।
ਹਾਂ। ਹੂੰ, ਕਿਵੇਂ ਘਾਟਾ ਕਿਵੇਂ?
ਮੈਂ ਉਹਨਾਂ ਨੂੰ ਮੈਂ ਪੈਸੇ ਮੰਗਾਉਣੇ ਸੀ ਉਹਨਾਂ ਤੋਂ, ਕਬੂਤਰ ਭੇਜਤਾ ਮੈਂ।
ਹੂੰ ਹੂੰ
ਕਿਸੇ ਦਾ ਇਹ ਜਿਹਾ ਬੇੜਾ ਬੈਠਿਆ ਬੇੜੀ ਬੈਠੀ ਵਾਲੇ ਦਾ ਕਬੂਤਰ ਮਾਰਤਾ ਮੇਰਾ ਰਾਹ 'ਚ।
ਹੂੰ
ਕਬੂਤਰ ਮੇਰੇ ਪਿੰਡੋਂ ਉੱਡਿਆ, ਹਜੇ ਮੈਨੂੰ ਲੱਗਦਾ ਛਾਜਲੀ ਦੇ ਲਵੇ ਲਾਉਣੇ ਜੱਤੀ, ਗੋਲੀ ਮਾਰੀ ਕਿਸੇ ਨੇ ਬੇੜੀ ਪੰਜਾਬ 'ਚ ਹੀ ਮਾਰਤਾ, ਗਾਹਾਂ ਤੱਕ ਕਬੂਤਰ ਜਾਈ ਨਹੀਂ ਗਿਆ।
ਹੂੰ ਹੂੰ। ਇਹ ਤਾਂ ਫਿਰ ਪੰਜਾਬ 'ਚ ਹੀ ਮਾਰਤਾ ਜੀ ਕਿਸੇ ਨੇ। ਇਹ ਕਬੂਤਰ ਤੁਹਾਨੂੰ ਪੱਕੀ ਖਬਰ ਦੀ ਵੀ ਕਿਸੇ ਨੇ ਮਾਰਿਆ?
ਮਾਰੇ ਗੋਲੀ ਵੱਜੀ ਹੋਈ ਸੀ ਕਬੂਤਰ ਦੇ,
ਅੱਛਾ, ਫਿਰ ਤੁਹਾਨੂੰ ਬਾਅਦ 'ਚ ਮਿਲਿਆ ਕਬੂਤਰ।
ਕਬੂਤਰ ਪੈਰ 'ਤੇ ਵੱਜੀ ਹੋਈ ਸੀ ਗੋਲੀ, ਗੂਠਾ ਟੁੱਟ ਗਿਆ ਸੀ ਕਬੂਤਰ ਦਾ।
ਇਹ ਇੱਕ ਤੁਹਾਨੂੰ ਫਿਰ ਕੋਈ ਅੱਗੇ ਜਾਂਚ ਨਹੀਂ ਕਰਾਈ ਵੀ ਕਿਹਨੇ ਕਰਿਆ, ਕੋਈ ਬੈਰੀ ਨਾ ਹੋਣ?
ਨਹੀਂ, ਪੋਸਟਮਾਰਟਮ ਕਰਾਇਆ ਸੀ ਕਬੂਤਰ ਦਾ ਡੰਗਰਾਂ ਵਾਲੇ ਹਸਪਤਾਲ 'ਚੋਂ।
ਹੂੰ।
ਉਹ ਕਹਿੰਦੇ ਵੀ ਗੋਲੀ ਮਾਰੀ ਆ ਕਿਸੇ ਨੇ, ਵੀ ਖਾਸੀ ਸਪੀਡ ਤੇ ਗੋਲੀ ਲੱਗੀ ਹੋਈ ਆ ਉਹਦੇ।
ਅੱਛਾ ਜੀ।
ਹਾਂ ਚਲੋ ਹੋ ਜਾਣੀਆਂ ਫਿਰ ਅਸੀਂ ਉਹਦੇ ਭੋਗ ਭੂਗ ਤੇ ਉਲਝ ਕੇ ਭਾਈ ਕਬੂਤਰ ਦੇ ਤੋਂ ਬੱਚਾ ਨਹੀਂ, ਫਿਰ ਘਾਟਾ ਪੈ ਗਿਆ।
ਹੋ ਜਾਂਦੀਆਂ ਨੇ ਗੱਲਾਂ। ਹੂੰ। ਚਲੋ ਇਹ ਵਾਧੇ ਘਾਟੇ ਇਹਦਾ ਤੁਹਾਨੂੰ ਆਪਾਂ ਆਪਾਂ ਕਰਕੇ ਹਟੇ, ਇਹਦਾ ਆਪਾਂ ਗੱਲਾਂ ਕਰਕੇ ਹੀ ਹਟੇ ਜੀ ਪਹਿਲਾਂ।
ਹਾਂ, ਇਹ ਤਾਂ ਕਿਸਮਤ ਦੇ ਨੇ। ਹਾਂ, ਕਿਸਮਤ ਦੇ ਕੜਛੇ ਕਹਿੰਦਾ ਕਿਸੇ ਨੂੰ ਖਾਲੀ ਕਿਸੇ ਨੂੰ ਭਰ ਕੇ, ਇਹ ਤਾਂ ਉਹ ਗੱਲ ਹੈ ਭਾਈ।
ਹਾਂ, ਚਲੋ ਕੋਈ ਗੱਲ ਨਹੀਂ ਜੀ।
ਹਾਂ,
ਤੇ ਤੁਹਾਡੇ ਸਾਰੇ ਸਵਾਲ ਪੰਤ ਜੀ ਪੂਰੇ ਹੋ ਗਏ।
ਕਿੰਨੇ ਹੋ ਗਏ ਫਿਰ ਪੈਸੇ? ਮੈਂ ਬਟੂਆ ਮੇਰਾ
ਰੁਪਈਆ ਤਾਂ ਸਾਰਾ ਪੰਦਰਾਂ ਸੌ ਹੀ ਬਣਿਆ।
ਕਿਉਂ ਗੱਲਾਂ ਤਾਂ ਤੁਸੀਂ ਪੰਜਾਹ ਕਰ ਲਈਆਂ, ਰੁਪਈਆ ਪੰਦਰਾਂ ਸੌ ਮੇਰਾ, ਪੰਦਰਾਂ ਸੌ ਤਾਂ ਮੈਂ ਚਾਰ ਹਜ਼ਾਰ ਤਾਂ ਮੈਂ ਗੱਡੀ ਤੇ ਲਾ ਕੇ ਆਇਆ ਸੋਮੋ ਤੇ,
ਸਵ ਇਹਦੇ ਨਾਲ ਤਾਂ ਹੀ ਸਾਡਾ ਪੂਰਾ ਸੁਭਾਅ ਵੀ ਨਹੀਂ, ਘਾਟਾ ਵਾਧਾ ਵੀ ਨਹੀਂ ਪੂਰਾ ਹੋ ਰਿਹਾ।
ਚਾਰ ਹਜ਼ਾਰ ਤਾਂ ਮੈਂ ਸੋਮੋ ਤੇ ਲਾ ਕੇ ਆਇਆ, ਮੈਂ ਤਾਂ ਕਾਪ ਖਰਚਾ ਗਲ ਪਈ ਜੂ।
ਸਾਡੇ ਤਾਂ ਹੀ ਦਸ ਹਜ਼ਾਰ ਪੈ ਰਿਹਾ, ਲਾਈਟਾਂ ਚੱਲ ਰਹੀਆਂ ਨੇ ਪਿੱਛੇ।
ਨਹੀਂ ਜੀ ਨਹੀਂ, ਇਹ ਤੁਸੀਂ ਕਰੋ, ਮੈਨੂੰ ਮੇਰੇ ਪੈਸੇ ਦਿਓ, ਮੈਂ ਚੱਲਿਆ। ਦੇਖੋ ਅੰਨਾ ਮੁਲਕ ਦੇ ਸਾਹਮਣੇ ਤੁਸੀਂ ਮੇਰੇ ਸਾਰੀਆਂ ਗੱਲਾਂ ਪਤਾ ਕਰ ਲਈਆਂ, ਮੇਰਾ ਤਾਂ
ਦੇਖੋ ਜੀ, ਅਸੀਂ ਪੰਦਰਾਂ ਸੌ ਨੂੰ ਤੁਹਾਨੂੰ ਕੋਈ ਜਵਾਬ ਨਹੀਂ ਦਿੰਦੇ, ਪੰਦਰਾਂ ਸੌ ਦਾ ਲੈ ਜਾਓ ਜੀ।
ਮੇਰਾ ਤਾਂ ਕੋਈ ਟਿਕਾਣੀ ਨਹੀਂ ਅੱਜ ਤੱਕ ਪਤਾ ਕਰ ਸਕਿਆ, ਤਾਂ ਮੇਰੇ ਸਾਰੇ ਟਿਕਾਣੇ ਪੁੱਛ ਲਏ ਮੁਲਕ ਮੂਹਰੇ। ਮੈਂ ਤਾਂ ਕੇਸ ਕਰ ਸਕਦਾ ਤੇਰੇ ਤੇ।
ਚਲੋ ਇਹ ਤਾਂ ਜੀ ਕੰਪਨੀ ਦੀਆਂ ਗੱਲਾਂ ਨੇ ਦੇਖੋ ਸਾਰੀਆਂ,
ਮੈਂ ਉਹ ਵੀਹ ਕੰਪਨੀਆਂ ਮਿਲਦੀਆਂ ਨੇ ਮੈਨੂੰ ਲੈ, ਹੁਣ ਮੈਂ ਕਿ ਜਾਣਦਾ ਨਹੀਂ, ਮੈਂ ਫੀਡ ਲਿਆਉਂਦਾ ਨਾ ਖਾਲ ਵਾਲੀ ਕੰਪਨੀ ਨੂੰ ਜਾਣਦਾ ਮੈਂ।
ਇਹ ਖਾਲ ਵਾਲੀ ਨਹੀਂ ਹੈਗੀ, ਇਹ ਵੱਡੀ ਕੰਪਨੀ ਹੈ, ਇਹ ਮਤਲਬ ਕਿ ਸਵਾਲਾਂ ਜਵਾਲਾਂ ਦਾ ਕੰਮ ਕਰਦੀ ਹੈ ਇਹ।
ਹਾਂ, ਕੋਈ ਕਚਹਿਰੀਆਂ ਦੀ ਕੰਪਨੀ ਹੈ
ਨਹੀਂ ਨਹੀਂ, ਇਹ ਤਾਂ ਵੱਡੇ ਵੱਡੇ ਵਪਾਰੀਆਂ ਦੀਆਂ ਗੱਲਾਂ ਨੇ।
ਇਹਦੇ ਕੋਈ ਟੱਚ ਹੋਣਗੇ ਤੇਰੀ ਕੰਪਨੀ ਦੇ, ਦਿਖਾ ਮੈਨੂੰ ਕੱਚ।
ਇਹਦਾ ਤੁਹਾਡੇ ਨਾਮ ਤੇ ਅਸੀਂ ਤਾਂ ਸਪੈਸ਼ਲ ਨਾਮ ਰੱਖਿਆ, ਕੌਣ ਬਣੇਗਾ ਕਾਲੀ ਦੁਨੀਆ ਕਾ ਪ੍ਰਧਾਨ। ਅਸੀਂ ਕੰਪਨੀ ਦਾ ਨਾਮ ਰੱਖਿਆ ਜੀ, ਇਹ ਸ਼ੋਅ ਦਾ ਨਾਮ ਸੀਗਾ।
ਕੌਣ ਬਣੂ ਸੀ, ਬਣੇ ਹੋਏ ਆ ਅਸੀਂ।
ਅੱਜ ਆ ਜਿੰਨੇ ਲੋਕ ਬੈਠੇ ਨੇ ਸਾਰੇ ਕਾਲੀ ਦੁਨੀਆ ਦਾ ਪ੍ਰਧਾਨ ਨਾਮ ਸੁਣ ਕੇ ਆਏ ਨੇ ਇੱਥੇ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਜੀ ਪੰਦਰਾਂ ਸੌ ਪਿੱਛੇ ਲੜੀ ਇਹਨਾਂ ਤੇ ਕਹੀ ਜਾਂਦਾ ਪੰਦਰਾਂ ਸੌ ਦਾ ਲੈ ਜਾਓ ਜਿੰਨਾ ਤੁਹਾਡਾ ਬਣਿਆ ਸੀ, ਕੋਈ ਠੱਗੀ ਨਹੀਂ ਕਰ ਰਹੇ।
ਇਹਨਾਂ ਤੋਂ ਲੋਕਾਂ ਤੋਂ ਦਸ ਦਸ ਇਕੱਠੇ ਕਰਾ ਦੂ ਫਿਰ।
ਐ ਇਹਦਾ ਫਿਰ ਉਹੀ ਗੱਲ ਹੋ ਗਈ ਜੀ, ਇਹਦਾ ਕੌਲਾ ਲੈ ਕੇ ਬੈਠਣ ਵਾਲੀ ਗੱਲ ਹੋ ਗਈ।
ਮੇਰਾ ਖਰਚਾ ਨਿਕਲ ਜੂ, ਪੂਰਾ ਹੋ ਜੂ। ਕਬਲਾ ਤਾਂ ਚੱਲ ਕਿਉਂ ਫਿਰ, ਚੱਲ ਜਿੰਨੇ ਕੁ ਦਿੰਦੇ ਹੋ ਦਓ, ਫਿਰ ਮੈਂ ਤਾਂ ਜਾਵਾਂ।
ਪੰਦਰਾਂ ਸੌ ਰੁਪਇਆ ਲੈ ਜਾਓ।
ਪੰਦਰਾਂ ਤੋਂ ਥੋੜੇ ਬਹੁਤ ਹੋਰ ਵਧਾ ਦਿਓ, ਖਰਚਾ ਪਾਣੀ ਵਧਾ ਦਿਓ ਥੋੜੇ ਜਿਹੇ, ਕਹਿ ਦੇ ਤੇਰੀ ਕੰਪਨੀ ਚ।
ਹੂੰ ਚਲੋ ਥੋੜ੍ਹੇ ਜਿਹੇ ਆਪਾਂ ਵਧਾ ਦਿੰਦੇ ਹਾਂ।
ਹਾਂ, ਤੇ ਤੇ ਤਾਂ ਉਂਗਲੀ ਮਾਰਨੀ ਆ ਸੁੱਚ ਜੀ ਤੇ ਕਹਿ ਦੇ।
ਚਲੋ ਮੈਂ ਰਿਕੁਐਸਟ ਪਾਉਣਾ ਕੰਪਨੀ ਨੂੰ, ਆਪਾਂ ਕਹਿੰਦੇ ਹਾਂ ਇਹ।
ਹਾਂ, ਫਿਰ ਆ ਗਿਆ ਹੁਣ ਮੈਨੂੰ।
ਹਾਂ ਜੀ, ਆ ਗਿਆ ਹੁਣ ਤੁਹਾਨੂੰ। ਲਓ ਜੀ, ਤੁਹਾਨੂੰ ਇੰਜੋਏ ਤੁਸੀਂ ਨੇ ਬਹੁਤ ਕੀਤਾ। ਜਿੰਨੇ ਸਵਾਲ ਦੀ ਸਾਰੇ ਬੰਤ ਦੀ ਦੁਨੀਆ ਦੇ, ਮਤਲਬ ਕਿ ਬੰਤ ਦੀ ਪੂਰੀ ਜ਼ਿੰਦਗੀ ਦੇ ਪੂਰੇ ਸਵਾਲ ਪੁੱਛ ਲਏ ਅਸੀਂ ਨੇ।
ਹਾਂ,
ਕੋਈ ਹੋਰ ਕੁਝ ਦੱਸਣਾ ਚਾਹੁੰਦੇ ਹੋ ਜੀ?
ਹੋਰ ਮੈਂ ਕੁਛ ਨਹੀਂ ਦੱਸ,
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਤਾਂ ਇਹ ਦੇਣਾ ਚਾਹੁੰਦਾ ਭਾਈ, ਨਸ਼ੇ ਪੱਤੇ ਤੋਂ ਦੂਰ ਰਹੋ, ਹੂੰ ਬਾਹਰ ਨਾ ਜਾਓ, ਆਪਦਾ ਉਰੇ ਬਿਜ਼ਨਸ ਤੋਰੋ, ਆਪਦੇ ਪਰਿਵਾਰ, ਹਾਂ ਆਪਦੇ ਪਰਿਵਾਰ 'ਚ ਰਹੋ, ਹੈਂ ਖੁਸ਼ਹਾਲ ਰਹੋ, ਖੁਸ਼ਹਾਲ ਪੰਜਾਬ ਨੂੰ ਰੱਖੋ।
ਹੂੰ ਹੂੰ ਬਾਹਰ ਕਿਵੇਂ, ਘਰੋਂ ਬਾਹਰ? ਹੂੰ ਹੂੰ
ਤੇ ਲੜਾਈਆਂ ਪੜ੍ਹਾਈਆਂ ਨਾ ਕਰੋ, ਕੀ ਫਾਇਦਾ। ਮੈਂ ਆਹ ਦੇਖ ਲਓ,
ਉਹ ਵੀ ਦੱਸੋ ਵੀ ਹਾਂ ਕਿ ਗੁੰਡਾਗਰਦੀਆਂ 'ਚ ਦੱਸੋ, ਮੁੰਡੇ ਅੱਜ ਕੱਲ੍ਹ ਬਹੁਤ।
ਗੁੰਡੇ ਗੁੰਡਾਗਰਦੀ ਚ ਪੁੱਤ ਕੁਛ ਨਹੀਂ ਕੱਚੇ ਨੂੰ।
ਹੂੰ
ਤੁਸੀਂ ਤਾਂ ਅੱਜ ਕਿੰਨਾ ਮੁਲਕ ਬੈਠਿਆ ਉਰੇ, ਬੀਬੀਆਂ ਭੈਣਾਂ ਭਾਈ ਬੁੜੇ ਜੋ ਵੀ ਬੈਠੇ ਆ, ਮੇਰੇ ਵਰਗੇ ਬਜ਼ੁਰਗ ਵਿਚਾਰੇ, ਜਵਾਕ ਵੀ ਬੈਠੇ ਨੇ।
ਹੂੰ ਹੂੰ
ਮੈਂ ਲੜਾਈਆਂ ਕਰੀਆਂ ਆ, ਟੱਕ ਪਏ ਨੇ ਪਿੰਡੇ ਤੇ, ਜਿੱਦੇ ਪੂਰਾ ਚੱਲਦਾ ਉਹਦੇ ਲੁਕਦੇ ਨੇ ਟਾਂਕੇ ਮੇਰੇ, ਹੈਂ ਅੰਦਰ ਵੜ ਜਾਂਦਾ।
ਆਹ ਦੁੱਖ ਪੂਰਾ ਦਾ ਫਿਰ ਲਾਉਂਦਾ ਜੀ ਪਤਾ। ਹੂੰ
ਲੋਕ ਮੀਂਹ ਦੇਖਦੇ ਨੇ ਨੈੱਟ ਤੇ, ਇੱਕ ਦਿਨ ਪਹਿਲਾਂ ਮੈਂ ਹਵਾ ਦੇਖਦਾ ਹੁੰਨਾ ਵੀ ਪੂਰਾ ਕਿੱਦੇ ਚੱਲੂ, ਮੈਂ ਬਾਅਦ ਨਹੀਂ ਨਿਕਲਦਾ ਉਹਦੇ।
ਹੂੰ ਵੀ ਪੁਰਾਣਾ ਚੱਲਦਾ ਹੋਵੇ। ਦੇਖ ਲਓ ਦੋਸਤ, ਇਹ ਨੇ ਗੁੰਡਾਗਰਦੀਆਂ ਦੇ ਨਤੀਜੇ, ਕੁਛ ਨਹੀਂ।
ਬੈਲਪਣੇ ਚ ਕੁਛ ਨਹੀਂ, ਛੱਡ ਦੋ ਬਸ ਆਪਦਾ ਨਜ਼ਾਰੇ ਲਓ ਕਰੇ।
ਹੂੰ ਹੁਣ ਜਵਾਕ ਵਸਾਉਂਗੇ ਆਪਦੇ, ਗਲਤ ਕੰਮਾਂ 'ਚ ਉਦੋਂ ਤਾਂ ਛੱਡ ਤੇ
ਬਾ ਉਦੋਂ ਛੱਡ ਤੇ ਹੁਣ ਬਚਾਊਂਗਾ।
ਦੁਬਾਰੇ।
ਮੈਂ ਆਪਦੀ ਜ਼ਿੰਦਗੀ ਦੀ ਗਲਤੀ ਮੰਨਦਾ ਵੀ ਚਲੋ ਭਾਈ ਉਦੋਂ ਇਹੋ ਜਿਹਾ ਗਾੜਾ ਲਦੇਣ ਤੀ, ਹੈਂ ਉਹਨੇ ਨਹੀਂ ਕਦੇ ਸੋਚੀ, ਉਹਨੇ ਤਾਂ ਘਰ ਨਹੀਂ ਵਿਛਾਇਆ, ਮਰ ਗਿਆ ਨਾਲ ਮੇਰਾ।
ਹੂੰ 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 ਨਾਲ ਸੋਡਾ ਚੜ੍ਹ ਗਿਆ।
ਜਿਹੋ ਜਿਹੀਆਂ ਕਰੀਆਂ ਉਹਨੇ ਉਹੋ ਜਿਹੀਆਂ ਭਰ ਗਿਆ, ਫਿਰ ਆਪਣਾ ਕੀ ਲੈ ਗਿਆ ਹੈਂ।
ਹਾਂ, ਕਿਸੇ ਦਾ ਕੁਛ ਨਹੀਂ ਲੈ ਕੇ ਗਿਆ ਜੀ।
ਮੈਂ ਤਾਂ ਸਾਥ ਬਥੇਰਾ ਦਿੱਤਾ, ਪੈਸਾ ਟੁੱਕਰ ਪਾਣੀ ਵਾਂਗੂ ਪੈਸਾ ਬਹਾਤਾ ਉਹਦੇ ਮਲੰਗ ਉੱਤੋਂ ਦੀ।
ਹੂੰ
ਅਮਰੀਕਾ ਨਾਲ ਪੰਗੇ ਲੈਣੋਂ ਨਹੀਂ ਹਟਿਆ, ਫਾਨੇ ਲਈ ਗਿਆ ਲਈ ਗਿਆ।
ਹੂੰ ਹੂੰ
ਮੈਂ ਅੱਕ ਕੇ ਮੈਂ ਉਹਦੇ ਗਿਆ ਹੋਇਆ ਸੀ, ਨਿਆਣਾ ਹੋਣਾ ਚੁੱਡੇ ਜਵਾਕਾਂ ਕੋਲ।
ਆ ਆ ਆ ਹਰਖ ਹੈ ਇਹ ਇਹ ਅੱਜ ਇਹ ਅੱਜ ਹਰਖ ਆ ਰਿਹਾ ਇਹਨਾਂ ਨੂੰ ਉਹਦੇ ਉੱਤੇ ਵੀ ਉਦੋਂ ਕਿਹੜੇ ਟਾਈਮ ਮੈਂ ਪਿੱਛੇ ਲੱਗਿਆ ਰਿਹਾ, ਵੀ ਅੱਜ ਆ ਕੀ ਕੀ ਜ਼ਿੰਦਗੀ ਦਾ ਬਣਾ ਕੇ ਧਰਤਾ।
ਹਾਂ, ਮੈਂ ਉਹਦੇ ਕਿ ਹਸਪਤਾਲ ਗਿਆ ਹੋਇਆ ਸੀ, ਮੇਰੇ ਆਉਂਦੇ ਨੂੰ ਕਹਿੰਦੇ ਵੀ ਜੀਵਨ ਲੀਲਾ ਸਮਾਪਤ ਕਰ ਗਿਆ ਦੇਣ ਤਾਂ।
ਅੱਛਾ ਜੀ, ਤੁਹਾਡੀਆਂ ਅੱਖਾਂ ਦੇ ਸਾਹਮਣੇ।
ਮੈਂ ਕਿਹਾ ਚਲੋ ਭਾਈ, ਮੈਂ ਆਪਣੀ ਅੱਖਾਂ ਨਾਲ ਦੇਖ ਕੇ ਆਇਆ, ਐਂ ਪਿਆ ਮੁਰਛੇ ਵਰਗਾ ਮਾਰਿਆ, ਮਗਰ ਮੱਛ ਵਰਗਾ ਤੀ।
ਹੂੰ ਫਿਰ ਪੁਲਿਸ ਕੋਈ ਤੁਹਾਡੇ ਮਗਰ ਨਹੀਂ ਪਏ ਜਿਵੇਂ ਮਾਰਿਆ ਤੇ ਜਿਨ੍ਹਾਂ ਨੇ?
ਪਰ ਬਾਅਦ ਪਈ ਪੁਲਿਸ ਅਮਰੀਕਾ ਬਹੁਤ ਪਈ ਮੇਰੇ ਮਗਰ, ਮੈਂ ਤਾਂ ਟੱਪਿਆ ਹੈ ਸੀ, ਮੇਰਾ ਤਾਂ ਟਿਕਾਣਾ ਪਤਾ ਨਹੀਂ ਸੀ ਕਿਸੇ।
ਫਿਰ ਤੁਸੀਂ ਪਾਕਿਸਤਾਨ ਛੱਡ ਕੇ ਇੱਧਰ ਆ ਗਏ ਪੰਜਾਬ। ਅੱਛਾ ਜੀ। ਹੂੰ
ਮੈਂ ਉਹੀ ਕਹਿਣਾ ਵੀ ਕਿਸੇ ਦੀ ਸ਼ਹਿ ਤੇ ਨਾ ਉੱਡੋ ਕਦੇ ਵੀ, ਮਰਵਾ ਜਾਂਦੇ ਨੇ ਆਪਦੇ ਪੈਰਾਂ ਤੇ।
ਹਾਂ, ਆਪਦੇ ਪੈਰਾਂ ਤੇ ਜੋ ਚਾਹੇ ਕਿੱਡਾ ਮਰਜ਼ੀ ਗੁੰਡਾ ਬਣ ਜੇ ਬੰਦਾ ਹੈ, ਪਰ ਕੀ ਫਾਇਦਾ।
ਆਹ ਦੋ ਰੁਪਈਏ ਘੱਟ ਖਾ ਲੋ, ਪਰ ਆਪਦੇ ਪੈਰਾਂ ਤੇ ਖੜਾ ਹੋਵੇ ਬੰਦਾ, ਕਿਸੇ ਤੇ ਸਹਾਰਾ ਨਾ ਬਣ, ਬਸ ਇਹੀ ਕਹਿਣਾ ਚਾਹੁੰਦਾ।
ਹਾਂ। ਹੂੰ ਜੇ ਅੱਜ ਪਾਕਿਸਤਾਨ 'ਚ ਹੁੰਦੇ ਪੁੜੇ ਕੁੱਟ ਦਿੰਦੇ ਤੁਹਾਡੇ।
ਥੋੜੇ ਕੁੱਟ ਦਿੰਦੇ ਆ, ਉਂਗਲ ਮੇਰੀ ਉਦੋਂ ਦੀ ਟੁੱਟੀ ਹੋਈ ਆ,
ਅੱਜ ਵੀ ਦੇਖ ਦੇਖ ਉਂਗਲ ਨੂੰ ਕਿਤੇ ਗੱਲਾਂ ਯਾਦ ਆਉਂਦੀਆਂ ਹੋਣੀਆਂ।
ਗੱਲਾਂ ਯਾਦ ਆਉਂਦੀਆਂ ਨੇ, ਹਜੇ ਤੱਕ ਹੱਡ ਭਰਿਆ ਨਹੀਂ ਇਹ, ਭਰਦੇ ਵੀ ਨਹੀਂ ਜ਼ਖਮ, ਕਿੱਥੇ ਭਰਦੇ ਨੇ।
ਆਉਂਦੀਆਂ ਨੇ। ਹੂੰ। ਸਹੀ ਗੱਲ ਹੈ ਜੀ। ਚਲੋ ਇਹ ਤਾਂ ਗੱਲਾਂ ਹੁਣ ਹੁੰਦੀਆਂ ਹੀ ਰਹਿਣਗੀਆਂ। ਚਲੋ ਆਗਿਆ ਦਿਓ ਜੀ।
ਸਤਿ ਸ੍ਰੀ ਅਕਾਲ ਜੀ, ਆ ਗਿਆ ਭਾਈ, ਮੈਂ ਚੱਲਿਆ ਹੁਣ।
ਸਤਿ ਸ਼੍ਰੀ ਠੀਕ ਹੈ ਜੀ।
ਹਾਂ,
ਆ ਸਾਡਾ ਮਾਈਕ ਦੇ ਜਾਓ ਜੀ।
ਮੈਂ ਕੱਤਾ ਰੱਖ ਲਊ।
ਲਓ ਜੀ, ਬਾਹਰੋਂ ਪੈਸੇ ਫੜ ਲਓ, ਉਹਨੇ ਕਾਊਂਟਰ 'ਤੇ ਕਾਊਂਟਰ 'ਤੇ ਰੁਪਈਏ ਦੇ ਦੇਣਗੇ।
ਹਾਂ, ਪੈਸੇ ਫੜ ਲੈਣਾ।
ਐਂ ਦੀ ਹੋ ਜਾਓ ਜੀ, ਆਹ ਗੇਟ ਦੀ।
ਅੱਛਾ, ਇੱਧਰ ਹੈ ਗੇਟ।
ਹਾਂਜੀ।
ਵਾਹ ਬਈ ਵਾਹ।
ਲਓ ਜੀ, ਤੁਹਾਡਾ thank you ਬਹੁਤ ਬਹੁਤ, ਤੁਸੀਂ ਸਾਡੇ ਸ਼ੋਅ ਨੂੰ ਬਹੁਤ ਬਹੁਤ ਇੰਜੋਏ ਕੀਤਾ। Thank you. Plus card.